ਮਹਾਰਾਜ ਦਾ ਵੱਡਾ ਸਾਹਿਬਜ਼ਾਦਾ ਸ਼ਹੀਦ ਹੋ ਗਿਆ। बेटे को शहादत मिली देखा जो पिदर ने। ਪਿਦਰ ਨਾਮ ਹੈ ਪਿਤਾ ਦਾ, ਬਾਪ ਦਾ। ਕਹਿੰਦੇ ਪੁੱਤ ਸ਼ਹੀਦ ਹੋਇਆ ਪਿਤਾ ਨੇ ਵੇਖਿਆ। तूफां बपा गम से किया दीदाए तर ने। ਕਹਿੰਦੇ ਇੱਕੋ ਦਮ ਹੀ ਤੂਫਾਨ ਖੜਾ ਹੋ ਗਿਆ ਸਾਰੇ ਸਿੰਘਾਂ ਦੇ ਮਨ 'ਚ। ਉਸ ਵੇਲੇ ਜਦੋਂ ਸਾਰੇ ਬੜੇ ਉਦਾਸ ਹੋ ਗਏ ਨੇ, ਕਲਗੀ ਵਾਲੇ ਪਾਤਸ਼ਾਹ ਤੋਂ ਬਿਨਾਂ ਸਿੰਘ ਮਾਯੂਸ ਹੋ ਗਏ ਨੇ, ਇਹਨਾਂ ਸਿੰਘਾਂ ਨੇ ਬਾਬਾ ਅਜੀਤ ਸਿੰਘ ਨੂੰ ਗੋਦੀ 'ਚ ਖਿਡਾਇਆ ਹੋਇਆ ਸੀ। ਤੇ ਪਿਆਰ ਆਉਂਦਾ, ਮੋਹ ਆਉਂਦਾ। इस वक्त कहा नन्हे से मासूम पिसर ने। ਬਾਬਾ ਜੁਝਾਰ ਸਿੰਘ ਜੀ ਆਏ, ਹੱਥ ਜੋੜੇ, ਪਿਤਾ ਜੀ रुखसत हमें दिलवाओ पिता, जाएंगे मरने। ਮਹਾਰਾਜ ਮੈਨੂੰ ਆਗਿਆ ਦਿਓ, ਮੈਂ ਵੀ ਜੰਗ ਵਿੱਚ ਜਾਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਲਗੀਆਂ ਵਾਲੇ ਕਹਿੰਦੇ, ਪੁੱਤਰ ਜੁਝਾਰ ਸਿੰਘ ਤੂੰ ਬੜਾ ਛੋਟਾ ਹੈ। ਪਿਤਾ ਜੀ ਕੋਈ ਗੱਲ ਨਹੀਂ, भाई से बिछड़ कर हमें जीना नहीं आता। ਵੱਡੇ ਵੀਰ ਤੋਂ ਬਿਨਾਂ ਮੈਂ ਨਹੀਂ ਰਹਿਣਾ ਇੱਥੇ। भाई से बिछड़ कर हमें जीना नहीं आता, खाना नहीं सोना नहीं पीना नहीं आता। ਵੱਡੇ ਵੀਰ ਜੀ ਗਏ ਨੇ, ਮੈਨੂੰ ਵੀ ਆਗਿਆ ਦੇ ਦਿਓ। ਬੜੇ ਪ੍ਰਸੰਨ ਹੋਏ ਕਲਗੀਆਂ ਵਾਲੇ, ਕਹਿੰਦੇ ਜੁਝਾਰ ਸਿੰਘ ਮੈਂ ਪਰਖਦਾ ਸੀ ਤੇ ਤੂੰ ਅੱਵਲ ਦਰਜੇ ਤੇ ਪਾਸ ਹੋਇਆ। रोके से कभी शेर का बच्चा भी रुका है? ਸ਼ੇਰ ਦਾ ਬੱਚਾ ਵੀ ਕਦੀ ਰੋਕਿਆਂ ਤੇ ਰੁਕਦਾ ਹੁੰਦਾ ਹੈ? झूठा तो रुके क्या, कभी सच्चा भी रुका है? ਝੂਠੇ ਤਾਂ ਰੁਕਣ, ਸੱਚੇ ਵੀ ਕਦੇ ਰੁਕਦੇ ਨੇ? सर देने से रब को कोई हच्छा भी रुका है? ਮਹਾਰਾਜ ਕਹਿੰਦੇ ਤੁਹਾਨੂੰ ਮੈਂ ਆਪ ਬੇਟਾ ਤਿਆਰ ਕਰਾਂਗਾ। ਸਾਧ ਸੰਗਤ ਜੀ, ਉਸ ਵੇਲੇ भराई सी आवाज में बोले ਗੁਰੂ ਗੋਬਿੰਦ ਸਿੰਘ। ਅੱਲਾ ਯਾਰ ਖਾਨ ਕਹਿੰਦਾ ਕਮਜ਼ੋਰੀ ਕੋਈ ਨਹੀਂ ਹੈ, ਪਿਓ ਆਪਣੇ ਪੁੱਤਰ ਨੂੰ ਗਰਜਵੀਂ ਆਵਾਜ਼ ਵਿੱਚ ਕਹਿ ਰਿਹਾ ਹੈ। ਪਤਾ ਮੇਰੇ ਪੁੱਤ ਉੱਥੇ ਚੱਲੇ ਨੇ ਜਿੱਥੇ ਜੰਗ ਹੈ, 10 ਲੱਖ ਵੈਰੀ। ਸਾਧ ਸੰਗਤ ਜੀ, ਅਵਾਰਾ ਪਸ਼ੂਆਂ ਵਾਂਗ ਮਗਰ ਪਿਆ ਹੋਇਆ ਹੈ। ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦੇ ਸਾਰ ਗੋਲੀਆਂ ਪੈਣੀਆਂ, ਤੀਰ ਪੈਣੇ ਐ, ਬਰਛੇ ਵੱਜਣੇ ਐ। ਫਿਰ ਵੀ ਮੇਰੇ ਬਾਜਾਂ ਵਾਲੇ भराई सी आवाज में बोले गुरु गोबिंद सिंह, बेटा पाला है तुम्हें नाज से, बोले गुरु गोबिंद सिंह। रोका नहीं आगाज से, बोले गुरु गोबिंद सिंह। उस नन्हे से जांबाज से, बोले ਗੁਰੂ
ਗੋਬਿੰਦ ਸਿੰਘ।
14 ਕੁ ਸਾਲ ਦੀ ਉਮਰ ਹੈ ਜੀ ਸਰੀਰ ਦੀ, ਕੋਈ ਸੋਝੀ ਨਹੀਂ ਹੁੰਦੀ ਇਸ ਉਮਰ ਵਿੱਚ। लो आओ तन पाक पे हथियार सजा दें, ਲਿਆ ਪੁੱਤ ਤੇਰੇ ਸਰੀਰ ਤੇ ਹਥਿਆਰ ਸ਼ਸਤਰ ਸਜਾ ਦੇਵਾਂ। छोटी सी कमां नन्ही सी तलवार सजा दें, ਲਿਆ ਤੇਰੇ ਸਰੀਰ ਤੇ ਤਲਵਾਰ ਸਜਾ ਦੇਵਾਂ।
हम देते हैं खंजर, इसे शमशीर समझना। ਵੱਡੀ ਤੇਗ ਨਹੀਂ ਸਾਂਭੀ ਜਾਣੀ, ਮੈਂ ਛੋਟਾ ਖੰਜਰ ਦਿੰਨਾ, ਤੇਗ ਵਾਂਗ ਚਲਾਉਣਾ ਇਹਨੂੰ। नेज़े की जगह दादा का तुम तीर समझना, जितने मरे इससे उन्हें बेपीर समझना, जख्म आए तो रोना नहीं दिलगीर समझना। ਜੇ ਜ਼ਖਮ ਆ ਵੀ ਜਾਵੇ ਪੁੱਤ, ਰੋਣਾ ਨਹੀਂ, ਅਸ਼ੀਰਵਾਦ ਸਮਝਣਾ ਪਰਮੇਸ਼ਰ ਦਾ। जब तीर कलेजे में लगे ਸੀ नहीं करना, उफ मुंह से मेरी जान कभी भी नहीं करना। ਰਾਮਚੰਦਰ ਜੀ ਦੇ ਪਿਤਾ ਨੂੰ ਪਤਾ ਸੀ ਮੇਰੇ ਪੁੱਤ ਨੇ 14 ਸਾਲ ਬਾਅਦ ਮੁੜ ਆਉਣਾ ਹੈ। ਸਹਿ ਨਹੀਂ ਹੋਇਆ ਵਿਛੋੜੇ ਦਾ ਦੁੱਖ, ਕੋਠੇ ਤੋਂ ਛਾਲ ਮਾਰਤੀ ਸੀ ਦਸ਼ਰਥ ਨੇ। ਬੜੇ ਬੜੇ ਪੀਰ ਪੈਗੰਬਰ ਅਵਤਾਰ ਹੋਏ। ਇਬਰਾਹਿਮ ਨੇ ਆਪ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਲਈ। ਕਹਿੰਦਾ, ਮੈਂ ਆਪਣੇ ਪੁੱਤ ਨੂੰ ਅੱਖਾਂ ਸਾਹਮਣੇ ਕੁਰਬਾਨੀ ਦਿੰਦਾ ਨਹੀਂ ਦੇਖ ਸਕਦਾ। ਮੈਨੂੰ ਦੱਸੋ, ਦੁਨੀਆ ਵਿੱਚ ਕਿਹੜਾ ਹੈ? ਛੱਡ ਕੇ ਬਾਜਾਂ ਵਾਲੇ ਪਾਤਸ਼ਾਹ ਨੂੰ ਇੱਧਰ ਉੱਧਰ ਤੁਰ ਪੈਂਦੇ ਹੋ। ਜਵਾਬ ਦਿਓ ਮੈਨੂੰ ਸੰਗਤੇ, ਐਡੇ ਵੱਡੇ ਇਤਿਹਾਸ, ਐਡੇ ਵੱਡੇ ਘਰ ਦੇ ਵਿਰਸੇ ਦੇ ਤੁਸੀਂ ਵਾਸੀ ਹੋ, ਮੈਨੂੰ ਦੱਸਿਓ।